ਹੁਣ ਆਪਾਂ ਪਹਿਲੀ ਕਚੌਰੀ ਬਣ ਗਈ, ਪਾਵਾਂਗੇ ਵਿੱਚ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ, ਸਵੇਰ ਹੋ ਗਈ ਤੇ ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਮੰਮੀ ਲੱਗੇ ਸੀਗੇ ਚਾਹ ਬਣਾਉਣ ਸਵੇਰੇ ਹੁਣ।
ਸਤਿ ਸ਼੍ਰੀ ਅਕਾਲ ਜੀ। ਆਪਾਂ ਚਾਹ ਬਣਾਉਣ ਲੱਗੇ ਹਾਂ।
ਮੰਮੀ ਬਣਾਉਣ ਲੱਗੇ ਸੀ ਚਾਹ। ਅੱਜ ਮੌਸਮ ਬਹੁਤ ਵਧੀਆ ਹੈ ਬਾਹਰ ਤੇ ਵਧੀਆ ਮੌਸਮ ਬਹੁਤ ਜ਼ਿਆਦਾ।
ਹਾਂਜੀ, ਅੱਜ ਆਪਾਂ ਕੱਲ੍ਹ ਨੂੰ ਮਾਤਾ ਦਾ ਮੱਥਾ ਟੇਕਣਾ, ਗੁਲਗੁਲੇ ਬਣਾਉਂਦੇ ਹੁੰਦੇ ਆਪਾਂ। ਆਹ ਮਹੀਨੇ 'ਚ ਮਾਤਾ ਦੇ ਮੱਥਾ ਟੇਕਦਾ ਹੁੰਦਾ। ਸਵੇਰੇ ਆਪਾਂ ਮੱਥਾ ਟੇਕ ਕੇ ਆਵਾਂਗੇ, ਅੱਜ ਆਪਾਂ ਗੁਲਗੁਲੇ ਬਣਾਵਾਂਗੇ। ਆਹ ਆਪਾਂ ਮਿੱਠਾ ਧਰਤਾ, ਇਹ ਆਪਾਂ ਉਬਾਲ ਲੈਂਦੇ, ਵਿੱਚ ਗੁੜ ਪਾਤਾ ਤੇ ਚੀਨੀ ਪਾਤੀ, ਇਹਨੂੰ ਉਬਲ ਜੂਗਾ।
ਗੁੜ ਪਾਤਾ ਹੈ, ਸ਼ੱਕਰ ਤੇ ਚੀਨੀ।
ਹਾਂ, ਮਿਕਸ ਮੈਂ ਕੇ ਪਾ ਲੈਂਦੇ, ਵਿੱਚ ਚੀਨੀ ਵੀ ਪਾ ਲੈਂਦੇ ਆ। ਆਪਾਂ ਧਰਤਾ ਮਿੱਠਾ।
ਤੇ ਹੁਣ ਆਪਣਾ ਹੋਊਗਾ, ਰਿੱਝੂਗਾ।
ਉਬਲ ਜੂਗਾ, ਹਾਂ, ਰਿੱਝ ਜੂਗਾ।
ਫੇਰ ਆਪਾਂ ਇਹਨੂੰ ਠੰਡਾ ਹੋਣ ਰੱਖ ਦਾਂਗੇ।
ਠੰਡਾ ਹੋਣ ਨੂੰ ਰੱਖਿਆ ਜਾਊਗਾ, ਪਾਣੀ ਛਿੱਟਾ ਜਿਹਾ ਲਾ ਕੇ। ਫੇਰ ਠੰਡਾ ਹੋ ਜਾਊਗਾ, ਫਿਰ ਆਪਾਂ ਆਟਾ ਗੁੰਨਾਂਗੇ, ਗੁਲਗੁਲੇ ਬਣਾਵਾਂਗੇ ਤੇ ਆਲੂ ਉਬਾਲਾਂਗੇ, ਕਚੌਰੀਆਂ ਵੀ ਬਣਾਵਾਂਗੇ, ਗੁਲਗੁਲੇ ਵੀ ਬਣਾਵਾਂਗੇ। ਫਿਰ ਆਪਾਂ ਮੱਥਾ ਟੇਕ ਕੇ ਆਵਾਂਗੇ ਸਵੇਰੇ ਮਾਤਾ ਦੇ, ਮਾਤਾ ਰਾਣੀ ਤੇ। ਆਪਾਂ ਤੁਹਾਨੂੰ ਦਿਖਾਵਾਂਗੇ ਫਿਰ।
ਤੇ ਬਣਾਵਾਂਗੇ ਕਚੌਰੀਆਂ ਅੱਜ, ਗੁਲਗੁਲੇ ਤੇ ਕਚੌਰੀਆਂ। ਤੇ ਫਿਰ ਆਪਾਂ ਮੱਥਾ ਵੀ ਟੇਕਾਂਗੇ ਕੱਲ੍ਹ ਨੂੰ, ਮੰਗਲਵਾਰ ਨੂੰ ਟੇਕਾਂਗੇ ਮੱਥਾ ਮਾਤਾ ਰਾਣੀਆਂ ਤੇ। ਤੇ ਅੱਜ ਆਪਾਂ ਗੁਲਗੁਲੇ ਕਚੌਰੀਆਂ ਬਣਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਬਲੌਗ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਬਲੌਗ ਨਾਲ ਇਦਾਂ ਹੀ ਬਣੇ ਰਹੋ, ਪੂਰਾ ਬਲੌਗ ਦੇਖਿਓ। ਤੇ ਹੁਣ ਆਪਣਾ ਹੋ ਜਵੇ, ਆਪਾਂ ਭਾਂਡੇ ਸਾਫ਼ ਕਰ ਦਈਏ, ਭਾਂਡੇ ਸਾਫ਼ ਕਰਨ ਵਾਲੇ ਪਏ ਨੇ, ਭਾਂਡੇ ਸਾਫ਼ ਕਰਕੇ ਕੰਮ ਕਰ ਲਈਏ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਘਰ ਦਾ ਕੰਮ। ਘਰ ਦਾ ਕੰਮ ਆਪਾਂ ਨੇ ਸਾਰਾ ਕਰ ਲਿਆ ਤੇ ਬਰਤਨ ਸਾਫ਼ ਕਰ ਲਏ, ਝਾੜੂ ਪੋਚਾ ਸਭ ਲਗਾ ਲਿਆ, ਸਾਰਾ ਕੰਮ ਕਰ ਲਿਆ ਆਪਾਂ ਨੇ ਘਰ ਦਾ। ਆਪਾਂ ਨੇ ਕਰ ਲਿਆ ਸਾਰਾ। ਤੇ ਹੁਣ ਆਪਾਂ ਤਿਆਰੀ ਕਰਾਂਗੇ ਗੁਲਗੁਲੇ ਕਚੌਰੀਆਂ ਬਣਾਉਣ ਦੀ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਨੇ ਆਲੂ ਲੈ ਲਏ, ਆਲੂ ਲੈ ਕੇ ਧੋ ਲਏ ਤੇ ਪਾਣੀ ਰੱਖਤਾ, ਪਾਣੀ ਹੋ ਗਿਆ ਗਰਮ ਤੇ ਹੁਣ ਆਲੂ ਉਬਾਲਾਂਗੇ ਕਚੌਰੀਆਂ ਵਾਸਤੇ। ਆਲੂ ਪਾ ਦਾਂਗੇ ਪਾਣੀ ਦੇ ਵਿੱਚ ਕੁੱਕਰ 'ਚ। ਤੇ ਦੇਖੋ, ਇਹ ਹੋ ਗਏ ਆਪਣੇ ਆਲੂ, ਇਹਨਾਂ ਨੂੰ ਉਬਾਲ ਲਾਂਗੇ।
ਆਲੂ ਦੇ ਆਪਾਂ ਨੇ ਆਪਣੇ ਆਲੂ ਉਬਲ ਗਏ ਸੀਗੇ, ਹੁਣ ਆਪਾਂ ਆਲੂ ਛਿੱਲਣ ਲੱਗੇ ਆਂ। ਆਪਾਂ ਨੇ ਧਨੀਆ ਲਿਆ, ਤਾਜ਼ਾ ਧਨੀਆ ਨਾ ਤੋੜਿਆ ਤੇ ਆਹ ਦੇਖੋ, ਬਹੁਤ ਵਧੀਆ ਧਨੀਆ, ਬਹੁਤ ਵਧੀਆ ਧਨੀਏ ਦੀ ਖੁਸ਼ਬੂ ਆ ਰਹੀ। ਇਹ ਹੋ ਗਿਆ ਹੁਣ ਠੰਡਾ ਹੋ ਗਿਆ, ਹੁਣ ਇਹਨੂੰ ਪੁਣ ਲੈਂਦੇ ਆ।
ਪੁਣਦੇ ਆਪਾਂ।
ਆਹ ਦੇਖੋ, ਐਨ ਸਾਫ਼ ਸਾਫ਼ ਐਨ ਮਿੱਠਾ ਨਿਕਲਿਆ, ਆਪਾਂ ਨੇ ਪੁਣ ਲਿਆ। ਆਟਾ ਦੇਖੋ ਛਾਣ ਲਿਆ ਆਪਾਂ ਨੇ।
ਹੁਣ ਤੇ ਮਿੱਠਾ ਸੋਡਾ ਲਿਆਂਦਾ ਆਪਾਂ, ਮਿੱਠਾ ਸੋਡਾ ਪਾ, ਡਲੀ ਨਾ ਪਾਈਂ, ਡਲੀ ਨਾ ਪਾਈਂ।
ਇਹ ਪਾਵਾਂਗੇ ਇੱਕ ਚੁਟਕੀ।
ਹੋਰ ਪਾ, ਹੋਰ ਪਾ ਲਾ। ਇਹ ਚੁਟਕੀ ਭਰ ਕੇ ਪਾ ਲਾ।
ਦੋ ਚੁਟਕੀਆਂ ਪਾ ਲੈਂਦੇ ਆ।
ਹਾਂ, ਇੰਨਾ ਕੁ ਮਿੱਠਾ ਸੋਡਾ।
ਇਹਦੇ ਵਿੱਚ ਆਟਾ ਪਾਵਾਂਗੇ।
ਪਾ ਲਾ ਆਟਾ।
ਹੁਣ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਈ ਜਾਣਾ ਤੇ ਰਲਾਈ ਜਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ।
ਲੱਗੇ ਆ। ਆਪਾਂ ਥੋੜ੍ਹਾ ਜਿਹਾ ਇਹ 'ਚ ਪਾਵਾਂਗੇ ਲੂਣ ਆਟੇ 'ਚ।
ਨਮਕ।
ਨਮਕ ਥੋੜ੍ਹਾ ਜਿਹਾ ਪਾਉਂਦੇ ਆ, ਇੰਨਾ ਕੁ, ਹੈ ਨਾ? ਉਹ ਸਭ ਆਪਾਂ ਉਹ 'ਚ ਪਾਵਾਂਗੇ ਫਿਰ। ਇੰਨਾ ਕੁ ਨਮਕ ਆਟੇ 'ਚ ਪਾ ਲਵੇ। ਕਿ ਆਟਾ ਹੋ ਜਾਂਦਾ ਨੂਣ ਵਾਲਾ, ਥੋੜ੍ਹਾ ਜਿਹਾ ਨਮਕ ਹੋ ਜਾਂਦਾ ਆਟੇ 'ਚ। ਥੋੜ੍ਹੀ ਜਿਹੀ ਪਾਵਾਂਗੇ ਹਲਦੀ ਆਪਾਂ, ਇੰਨੀ ਕੁ।
ਇਹ ਆਪਾਂ ਕਚੌਰੀਆਂ ਬਣਾਵਾਂਗੇ, ਆਟੇ ਨੂੰ ਆਪਾਂ ਗੁੰਨ ਲਾਂਗੇ। ਤੇ ਆਹ ਆਪਣਾ ਹੈਗਾ ਗੁਲਗੁਲਿਆਂ ਦਾ ਆਟਾ ਮਿੱਠਾ। ਇਹ ਆਪਾਂ ਨੇ ਐਨ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਆਟਾ ਤੇ ਇਹ ਬਣਾ ਲਿਆ ਆਪਾਂ ਨੇ, ਮਿਕਸ ਕਰ ਲਿਆ। ਤੇ ਇਹ ਵੀ ਆਪਾਂ ਥੋੜ੍ਹਾ 5-10 ਮਿੰਟ ਰੱਖਾਂਗੇ। ਕਰ ਲਏ ਸੀਗੇ, ਛਿੱਲ ਲਏ। ਹੁਣ ਆਲੂਆਂ ਨੂੰ ਆਪਾਂ ਦੇਖੋ ਹੁਣ ਮੈਂ ਕਰ ਲਾਂਗੇ, ਭੰਨ ਲਾਂਗੇ ਚੰਗੀ ਤਰ੍ਹਾਂ ਗਲਾਸ ਨਾਲ। ਆਲੂ ਦੇਖੋ ਆਪਾਂ ਨੇ ਉਹ ਬਰੀਕ ਬਰੀਕ ਕਰ ਲਏ ਸੀਗੇ। ਹੁਣ ਇਹਦੇ ਵਿੱਚ ਆਪਾਂ ਬਰੀਕ ਬਰੀਕ ਧਨੀਆ ਪਾਤਾ ਕੱਟ ਕੇ ਆਲੂਆਂ ਦੇ ਵਿੱਚ। ਹੁਣ ਇਹਦੇ ਵਿੱਚ ਪਾ ਦਾਂਗੇ ਜੀਰਾ। ਇੰਨਾ ਕੁ ਆਪਾਂ ਜੀਰਾ ਲੈ ਲਿਆ।
ਜੀਰਾ ਬਹੁਤ ਆ।
ਹਾਂ, ਤੇ ਆਹ ਜੀਰਾ ਪਾਤਾ।
ਹੋਰ ਪਾ ਦੇ ਜੀਰਾ। ਥੋੜ੍ਹਾ ਪਾ ਦੇ। ਹੋਰ ਪਾ ਦੇ।
ਜੀਰਾ ਪਾ ਲਿਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਜਵੈਣ।
ਥੋੜ੍ਹੀ ਜਿਹੀ ਪਾਉਣੀ ਜਵੈਣ ਤਾਂ। ਬਸ ਬਹੁਤ ਆ।
ਇੰਨੀ ਕੁ ਜਵੈਣ ਪਾ ਦਾਂਗੇ। ਇੰਨੀ ਕੁ ਥੋੜ੍ਹੀ ਜਿਹੀ ਜਵੈਣ ਲੈ ਲਈ। ਨਮਕ ਪਾ ਦਾਂਗੇ। ਮਿਰਚਾਂ 'ਚ ਵੀ ਥੋੜ੍ਹਾ ਜਿਹਾ ਨਮਕ ਪਾਇਆ ਹੋਇਆ।
ਚੱਲ ਨਮਕ ਫਿਰ ਦੇਖ ਲਾਂਗੇ ਕਿਹੋ ਜਿਹਾ, ਕਿੰਨਾ ਕੁ।
ਥੋੜ੍ਹੀ ਜਿਹੀ ਹਲਦੀ।
ਥੋੜ੍ਹੀ ਪਾਉਣੀ ਹਲਦੀ, ਥੋੜ੍ਹੀ ਜਿਹੀ ਹੋਰ ਪਾ। ਚੱਲ ਬਸ, ਬਸ, ਬਸ।
ਤੇ ਆਹ ਆਪਾਂ ਨੇ ਹਰੀ ਮਿਰਚ ਤੇ ਕਾਲੀ ਮਿਰਚ ਕੁੱਟ ਲਈ। ਤੇ ਆਪਾਂ ਪਾ ਦਾਂਗੇ ਜਿੰਨੀ ਕੁ ਆਪਾਂ ਨੇ ਕਰਾਰੀ ਕਰਨੀ ਨੇ ਕਚੌਰੀਆਂ, ਤੇ ਓਨੀ ਕੁ ਆਪਾਂ ਪਾ ਲਾਂਗੇ ਹਰੀ ਮਿਰਚ।
ਚੱਲ ਫਿਰ ਦੇਖਾਂਗੇ ਬਾਕੀ। ਬਸ, ਬਸ, ਬਸ।
ਤੇ ਆਪਾਂ ਇਹਦੇ ਵਿੱਚ ਹੁਣ ਸੁੱਕਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ।
ਸੁੱਕਾ ਧਨੀਆ ਪਾ ਲਿਆ, ਜੀਰਾ ਪਾ ਲਿਆ, ਕਾਲੀ ਮਿਰਚ, ਹਰੀ ਮਿਰਚ ਤੇ ਥੋੜ੍ਹੀ ਹਲਦੀ।
ਤੇ ਸੁੱਕਾ ਧਨੀਆ ਪਾਵਾਂਗੇ।
ਸੁੱਕਾ ਧਨੀਆ ਪਾ ਲਿਆ ਆਪਾਂ ਥੋੜ੍ਹਾ ਜਿਹਾ।
ਸੁੱਕਾ ਧਨੀਆ ਤੇ ਸਾਰਾ ਮਸਾਲਾ, ਹਾਂ, ਸਾਰਾ ਮਸਾਲਾ ਇਹਦੇ ਵਿੱਚ ਆਪਾਂ ਪਾ ਤਾ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਆਟਾ ਕਚੌਰੀਆਂ ਦਾ ਆਪਾਂ ਨੇ ਗੁੰਨ ਲਿਆ। ਇਹ ਮਿਕਸ ਕਰਕੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਇੱਕ ਸਾਈਡ ਤੇ। ਪਹਿਲਾਂ ਗੁਲਗੁਲੇ ਬਣਾਵਾਂਗੇ।
ਫਿਰ
ਤੇ ਵਲੌਗ ਨਾਲ ਬਣੇ ਰਹੋ ਜ਼ਰੂਰ, ਸਾਰਾ ਵਲੌਗ ਦੇਖਿਓ ਐਂਡ ਤੱਕ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਕਚੌਰੀਆਂ ਤੇ ਗੁਲਗੁਲੇ ਪਸੰਦ ਨੇ ਤੇ ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ। ਸਾਰਿਆਂ ਨੂੰ ਗੁਲਗੁਲੇ ਕਚੌਰੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ, ਕਚੌਰੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ।
ਲਾਈਟ ਲੱਗ ਗਈ।
ਕੜਾਹੀ ਆਪਾਂ ਨੇ ਦੇਖੋ ਰੱਖ ਲਈ, ਗਰਮ ਹੋ ਗਈ। ਹੁਣ ਇਹਦੇ ਵਿੱਚ ਤੇਲ ਪਾ ਲੈਂਦੇ ਹਾਂ।
ਬਸ, ਬਹੁਤ ਆ। ਤੇਲ ਪਾ ਲਿਆ ਆਪਾਂ ਕੜਾਹੀ 'ਚ।
ਆਪਾਂ ਪਹਿਲਾਂ ਬਣਾਵਾਂਗੇ ਗੁਲਗੁਲੇ। ਗੁਲਗੁਲੇ ਬਣਾਵਾਂਗੇ ਪਹਿਲਾਂ, ਫਿਰ ਇਸ ਤੋਂ ਬਾਅਦ ਕਚੌਰੀਆਂ ਬਣਾਵਾਂਗੇ।
ਅਮਨ ਬਣਾਊਗੀ ਗੁਲਗੁਲੇ। ਹਾਂ, ਤਾਂ ਅਮਨ ਬਣਾ ਲੈਂਦੀ ਹੈ। ਪਹਿਲਾਂ ਮੈਂ ਬਣਾਉਂਦੀ ਸੀ, ਹੁਣ ਅਮਨ ਵੀ ਬਣਾ ਲੈਂਦੀ ਹੈ, ਮੈਂ ਵੀ ਬਣਾ ਲੈਂਦੀ ਹਾਂ।
ਹੁਣ ਤੇਲ ਆਪਣਾ ਹੋ ਜਾਵੇ ਗਰਮ ਪਹਿਲਾਂ, ਫਿਰ ਆਪਾਂ ਗੁਲਗੁਲੇ ਪਾਵਾਂਗੇ। ਦੇਖੋ ਗੁਲਗੁਲਿਆਂ ਦਾ ਆਟਾ।
ਚੱਲ।
ਤੇਲ ਹੋ ਗਿਆ ਆਪਣਾ ਗਰਮ।
ਗਰਮ, ਹੁਣ ਗੁਲਗੁਲੇ।
ਹੁਣ ਆਪਾਂ ਪਾ ਦਾਂਗੇ। ਇਹਨੂੰ ਆਪਾਂ ਹਿਲਾਵਾਂਗੇ ਥੋੜਾ ਥੋੜਾ ਕਰਕੇ।
ਵਿਚਾਲੇ ਹਿਲਾ ਦੇ ਪਹਿਲਾਂ। ਚੱਕ ਕੇ ਹਿਲਾ, ਵਿਚਾਲੇ ਪਾ
ਲੱਗੇ। ਦੇਖੋ।
ਗੁਲਗੁਲੇ ਬਣਦੇ ਨੇ ਆਪਣੇ ਆਲੇ। ਚੱਕ।
ਜਿਹੜੇ ਆਪਣੇ ਹੁਣ ਬਣ ਗਏ, ਪਹਿਲਾਂ ਆਪਾਂ ਕੱਢ ਲੈਂਦੇ ਹਾਂ ਗੁਲਗੁਲੇ।
ਤੇਲ ਲਾ।
ਗੁਲਗੁਲੇ ਆਪਣੇ ਬਣ ਗਏ ਆ।
ਸਿਆਣੀ।
ਕੱਢ ਲਾਂਗੇ ਬਾਹਰ। ਦੇਖੋ ਗੁਲਗੁਲੇ।
ਗੁਲਗੁਲੇ ਦੇਖੋ ਕਿੰਨੇ ਵਧੀਆ ਨੇ ਬਣੇ।
ਹੁਣ ਆਪਾਂ ਪਾ ਲੈਂਦੇ ਹਾਂ।
ਗੁਲਗੁਲੇ ਕੱਢ ਲਏ ਦੇਖੋ ਆਪਾਂ। ਆਹ ਵੀ ਕੱਢ ਲਿਆ ਪੂਰ ਇੱਕ, ਹੋਰ ਪਾਉਣ ਲੱਗੇ ਆ।
ਥੋੜ੍ਹਾ ਸੇਕ ਲੱਗ ਜੂਗਾ।
ਇੱਕ ਰਹਿਣ ਦੇ ਵਿੱਚ। ਦੇਖੋ ਗੁਲਗੁਲੇ ਬਣਦੇ ਨੇ। ਗੁਲਗੁਲੇ ਆਪਾਂ ਬਣਾ ਲਏ। ਹੁਣ ਆਪਾਂ ਕਚੌਰੀਆਂ ਬਣਾਉਣ ਲੱਗੇ ਹਾਂ। ਕਚੌਰੀਆਂ ਦਾ ਆਟਾ ਗੁੰਨਿਆ ਹੈ ਆਪਣਾ।
ਹਾਂ, ਆਪਾਂ ਨੇ ਗੁੰਨਿਆ ਸੀਗਾ ਆਟਾ। ਦੇਖੋ, ਇਹਨਾਂ ਦਾ ਨਾ ਆਪਾਂ ਪਤਲਾ ਕਰਨਾ ਹੁੰਦਾ, ਨਾ ਆਪਾਂ ਨੇ ਕੈੜਾ ਕਰਨਾ ਹੁੰਦਾ, ਤੇ ਠੀਕ ਠੀਕ ਜਿਹਾ ਹੀ ਰੱਖਣਾ ਹੁੰਦਾ ਕਚੌਰੀਆਂ ਵਾਸਤੇ।
ਹੋਰ ਆਪਾਂ ਤੇਲ ਹੋਰ ਪਾ ਲਿਆ।
ਇਹ ਹੋਇਆ ਤੇਲ ਆਪਣਾ ਹੋ ਰਿਹਾ ਗਰਮ ਤੇ ਆਹ ਬਣਾਇਆ ਸੀ ਮਸਾਲਾ ਜਿਹੜਾ ਆਪਾਂ ਨੇ ਆਲੂਆਂ ਦਾ ਤੇ ਇਹ 'ਚ ਲਾਇਆ ਥੋੜ੍ਹਾ ਜਿਹਾ ਆਪਾਂ ਨੇ ਤੇਲ।
ਤਿਆਰ ਕਰਿਆ।
ਤੇਲ ਲਾ ਕੇ ਆਪਾਂ ਕਚੌਰੀਆਂ ਬਣਾਵਾਂਗੇ ਹੱਥ ਤੇ, ਤੇ ਦਿਖਾਵਾਂਗੇ ਤੁਹਾਨੂੰ ਵੀ। ਤੇਲ ਗਰਮ ਹੋ ਜਾਵੇ, ਫਿਰ ਆਪਾਂ ਬਣਾਵਾਂਗੇ ਕਚੌਰੀ। ਤੇਲ ਆਪਾਂ ਹੱਥ ਤੇ ਲਾ ਕੇ ਐ ਰੱਖ ਕੇ ਕਚੌਰੀ ਇਹਨੂੰ ਆਪਾਂ ਵਧਾ ਦਾਂਗੇ ਪੇੜੇ ਨੂੰ।
ਬਣਾ ਲਾ ਥੋੜ੍ਹਾ ਜਿਹਾ। ਚੱਲ।
ਹੁਣ ਇਹਦੇ 'ਚ ਪਾਵਾਂਗੇ ਮਸਾਲਾ।
ਬਸ। ਚੱਲ ਫਿਰ।
ਆਪਾਂ ਪਾ ਲਿਆ ਮਸਾਲਾ। ਹੁਣ ਇਹਨੂੰ ਏਦਾਂ ਆਪਾਂ ਫੋਲਡ ਕਰ ਲਾਂਗੇ। ਆ ਬਣ ਗਈ ਆਪਣੀ ਕਚੌਰੀ। ਪੋਲਾ ਪੋਲਾ ਇਹਨੂੰ ਇੱਕਣ ਕਰਾਂਗੇ ਆਪਾਂ, ਕਿਉਂਕਿ ਕਚੌਰੀ ਟੁੱਟੇ ਨਾ। ਪਹਿਲੀ ਕਚੌਰੀ ਬਣ ਗਈ, ਪਾਵਾਂਗੇ ਵਿੱਚ।
ਹੁਣ ਇਹਦਾ ਕਰਾਂਗੇ ਦੂਸਰਾ ਪਾਸਾ ਧਿਆਨ ਨਾਲ। ਹੁਣ ਆਪਾਂ ਦੂਸਰੀ ਕਚੌਰੀ ਬਣਾ ਲੈਣੀ ਆ।
ਹੱਥ ਨਾਲ ਚੱਕ ਲੈਣਾ। ਰਲ ਜੂਗਾ। ਥੋੜੀ ਜਿਹੀ ਰਲ ਜੂਗਾ।
ਦੇਖੋ ਆਪਣੀ ਪਹਿਲੀ ਕਚੌਰੀ, ਇਹਨੂੰ ਆਪਾਂ ਰੱਖ ਲੈਂਦੇ ਹਾਂ।
ਆਹ ਦੇਖੋ ਕਚੌਰੀ ਕਿੰਨੀ ਵਧੀਆ ਬਣੀ ਆ।
ਦੂਸਰੀ ਕਚੌਰੀ ਆਪਣੀ ਤਿਆਰ ਆ। ਇਹਨੂੰ ਆਪਾਂ ਪਾ ਦਿੰਦੇ ਹਾਂ ਵਿੱਚ।
ਦੂਜੀ ਪਾ ਦੇ, ਥੱਲੇ ਪਾ ਦੇ ਇੱਕ ਵਾਰ, ਥੱਲ ਕੇ ਨੂੰ ਥੱਲੇ ਦੂਜੀ ਪਾ ਦੇਈਦੀ ਹੈ। ਮੈਂ ਰੱਖਣਾ ਪਾ
ਆਪਾਂ ਰੱਖ ਦਿੰਦੇ ਹਾਂ ਵਿੱਚ। ਦੇਖੋ, ਬਹੁਤ ਵਧੀਆ ਕਚੌਰੀ ਬਣੀ ਆ।
ਇਹ ਬਣਾਇਆ ਕਰ।
ਮਸਾਲਾ ਬਣਾਇਆ ਹੈ। ਦੇਖੋ, ਦੂਸਰੀ ਕਚੌਰੀ ਵੀ ਆਪਾਂ ਨੇ ਪਾਤੀ। ਕਿਹਨੂੰ ਕਿਹਨੂੰ ਕਚੌਰੀਆਂ ਪਸੰਦ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਗੁਲਗੁਲੇ ਕਚੌਰੀਆਂ ਤੇ ਕਿਹਨੂੰ ਪਸੰਦ ਨੇ ਤੇ ਕਿੰਨੇ ਕਿੰਨੇ ਬਣਾਈਆਂ ਨੇ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਦੇਖੋ ਆਪਣੀ
ਆਹ ਦੇਖੋ।
ਦੇਖੋ, ਐਨ ਫੁੱਲੀਆਂ ਪਈਆਂ ਨੇ ਕਚੌਰੀਆਂ ਐਨ।
ਕਿੰਨੇ ਵਧੀਆ ਕਚੌਰੀਆਂ।
ਦੇਖੋ, ਗਰਮ ਗਰਮ ਕਚੌਰੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਦੇਖੋ, ਆਪਾਂ ਨੇ ਕਚੌਰੀਆਂ ਬਣਾ ਲਈਆਂ, ਕਚੌਰੀਆਂ ਬਣਾ ਲਈਆਂ ਤੇ ਗੁਲਗੁਲੇ ਵੀ ਬਣਾ ਲਏ ਆਪਾਂ ਨੇ। ਦੇਖੋ ਤੇ ਕਚੌਰੀਆਂ ਦੇਖੋ, ਕਚੌਰੀਆਂ ਬਹੁਤ ਵਧੀਆ ਪੋਲੀਆਂ ਪੋਲੀਆਂ ਬਣੀਆਂ ਨੇ ਤੇ ਨਾਲ ਆਪਾਂ ਦਹੀਂ ਲੈ ਲਿਆ।
ਤੋੜ ਕੇ।
ਤੇ ਮੰਮੀ ਤੁਹਾਨੂੰ ਖਾ ਕੇ ਦਿਖਾਉਣਗੇ ਟੇਸਟ ਕਰਕੇ। ਦੇਖੋ ਕਿੰਨੀ ਵਧੀਆ ਕਚੌਰੀ ਆ।
ਲੈ।
ਐਨ ਆਪਣੇ ਭਰ ਕੇ ਬਣਾਈਆਂ ਨੇ, ਬਹੁਤ ਹੀ ਵਧੀਆ ਬਣੀਆਂ ਨੇ। ਤੇ ਹਰਾ ਧਨੀਆ ਬਹੁਤ ਜ਼ਿਆਦਾ ਵਧੀਆ ਲੱਗਦਾ ਵਿੱਚ ਪਾਇਆ ਹੋਇਆ ਤੇ ਉਹਦਾ ਅਲੱਗ ਈ ਟੇਸਟ ਆਉਂਦਾ। ਤੇ ਮੰਮੀ ਤੁਹਾਨੂੰ ਟੇਸਟ ਕਰਕੇ ਦਿਖਾਉਣਗੇ ਹੁਣ ਕਿੱਦਾਂ ਦੀ ਬਣੀ ਨੇ ਇਹ।
ਬਹੁਤ ਵਧੀਆ ਕਚੌਰੀਆਂ ਕਰਾਰੀਆਂ, ਐਨ ਵਧੀਆ ਨੇ, ਬਹੁਤ ਟੇਸਟੀ ਨੇ।
ਵਧੀਆ ਬਣੀਆਂ ਨੇ। ਤੇ ਆਪਾਂ ਨੇ ਮਿਰਚ ਕਰਾਰੀ ਪਾਈ ਸੀ ਤੇ ਬਹੁਤ ਵਧੀਆ ਬਣੀਆਂ ਕਚੌਰੀਆਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀਆਂ ਨੇ ਗੁਲਗੁਲੇ ਕਚੌਰੀਆਂ।